ਬਾਬਾ ਬਕਾਲਾ ਸਾਹਿਬ ਦੇ ਜੋੜ ਮੇਲੇ ਦੀਆਂ ਸਮੂਹ ਪੰਜਾਬ ਨਿਵਾਸੀਆਂ ਨੂੰ, ਸਮੂਹ ਸਾਧ ਸੰਗਤ ਨੂੰ, ਗੁਰੂ ਪੰਥ ਦਰਦੀਆਂ ਨੂੰ ਲੱਖ ਲੱਖ ਮੁਬਾਰਕਾਂ। ਸਮੂਹ ਪੰਥ ਦਰਦੀਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਆ ਵੀ ਉੱਨੀ ਤਰੀਕ ਨੂੰ ਉੱਥੇ ਪਹੁੰਚ ਕੇ ਆਪਣੇ ਵਿਚਾਰ ਰੱਖੋ। ਪੰਥ ਦੇ ਸਰਮੌਰ ਹੀਰੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵਾਸਤੇ, ਸਮੂਹ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਉੱਥੇ ਇਕੱਠ ਇਕੱਠ ਹੋ ਰਿਹਾ ਹੈ, ਵੱਧ ਤੋਂ ਵੱਧ ਸਮੂਹ ਸੰਗਤਾਂ ਉੱਥੇ ਪਹੁੰਚਣ। ਦੂਸਰੇ ਪਾਸੇ ਵਿਰਸਾ ਸਿੰਘ ਵਲਟੋਹਾ ਬਹੁਤ ਜ਼ਿਆਦਾ ਬਕਵਾਸ ਮਾਰ ਰਿਹਾ ਹੈ ਭਾਈ ਜਤਿੰਦਰ ਸਿੰਘ ਭੰਗੂ ਹੋਣਾ ਬਾਰੇ। ਜਤਿੰਦਰ ਸਿੰਘ ਭੰਗੂ ਹੋਣਾ ਬਾਰੇ ਇਹ ਗੱਲ ਕਹਿ ਰਿਹਾ ਵਾ, ਉਹ ਇਹਨਾਂ ਨੂੰ ਚਲਾ ਰਹੇ ਆ ਤੇ ਚਲਾ ਰਹੇ, ਤੈਨੂੰ ਕੀ ਪ੍ਰੋਬਲਮ ਆ? ਚਲਾ ਦੇ ਯਾਰ, ਚਲਾਉਣੇ ਉਹ ਗੁਰੂ ਦਾ ਸਿੱਖ, ਪੰਥ ਦਰਦ ਰੱਖਣ ਵਾਲਾ ਜਤਿੰਦਰ ਸਿੰਘ ਭੰਗੂ, ਜਿਹਨੇ ਨੇ ਜਿਹਨੇ ਤੂੰ ਪੰਦਰਾਂ ਸਾਲ ਤੁਹਾਡੀ ਸਰਕਾਰ ਰਹੀ ਆ, ਤੂੰ ਐਮ ਐਲ ਏ ਵੀ ਰਿਹਾ ਵਾ ਤੇ ਆਪਣੇ ਆਪ ਨੂੰ ਤੂੰ ਅਕਾਲੀ ਪੰਥਕ ਦੱਸਦਾ ਵਾ, ਪਰ ਤੇਰੀ ਦੇਣ ਕੀ ਆ? ਕਿਸੇ ਸ਼ਹੀਦ ਪਰਿਵਾਰ ਦਾ ਪਤਾ ਵੀ ਲੈਣ ਗਿਆ, ਜਾ ਕੇ ਪੁੱਛਣ ਵੀ ਗਿਆ ਵੀ ਤੁਹਾਡੇ ਕਿਸ ਤਰ੍ਹਾਂ ਗੁਜ਼ਾਰੇ ਹੋ ਰਹੇ ਆ, ਤੇ ਤੂੰ ਰੀਸਾਂ ਕਰਦਾ ਵਾਂ, ਇਲਜ਼ਾਮ ਲਾਉਣ ਡਿਆ ਵਾਂ ਜਤਿੰਦਰ ਸਿੰਘ ਭੰਗੂ ਦੇ ਉੱਤੇ, ਜਿਹਨੇ ਦਲਬੀਰ ਸਿੰਘ ਬਿੱਲਾ ਵਰਪਾਲ ਆ, ਜਿਹਦੇ ਨਾਂ ਤੋਂ ਇੰਡੀਆ ਗੌਰਮੈਂਟ ਥਰ ਥਰ ਕੰਬਦੀ ਸੀ, ਉਹ ਵਰਪਾਲ ਵਰਪਾਲ ਦੇ ਪਰਿਵਾਰ ਦੀ ਸਾਰ ਉਹਨੇ ਲਈ, ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੁੱਕਦਾ ਰਿਹਾ ਜਤਿੰਦਰ ਸਿੰਘ ਭੰਗੂ। ਤੂੰ ਜਾ ਕੇ ਬੀਬੀ ਸੰਦੀਪ ਕੌਰ ਨੂੰ ਪੁੱਛ ਸਕਦਾ ਫਤਿਹਨਾਮਾ ਵਾਲਿਆਂ ਨੂੰ। ਤੇ ਤੂੰ ਅੱਜ ਗੱਲਾਂ ਕਰਦਾ, ਦੋ ਟਕੇ ਦਾ ਹੋ ਗਏ ਤੇ ਸਰਕਾਰ ਦੀ ਇੰਨੇ ਚਾ ਚਾਪਲੂਸ ਕੀਤੀ। ਜਿੰਨਾ ਚਿਰ ਤੇ ਖਟੜਾ ਤੇਰੇ ਬਾਪੂ ਦਾ ਯਾਰ ਰਿਹਾ, ਉੱਥੇ ਐਮ ਐਲ ਏ ਨਿਯੁਕਤ ਕਰਦਾ ਫਤਿਹਗੜ੍ਹ ਸਾਹਿਬ, ਓਨਾ ਚਿਰ ਤੇ ਖਟੜਾ ਸਾਹਿਬ ਖਟੜਾ ਸਾਹਿਬ ਉਹਦੇ ਪੈਰਾਂ ਨੂੰ ਹੱਥ ਲਾਉਣਾ। ਅੱਜ ਜੀ ਉਹ ਮਾੜਾ ਜਿਹਾ ਵਾ ਇਹਨਾਂ ਬਾਦਲਾਂ ਦੇ ਆ ਬੇੜੀ ਡੁੱਬਣ ਲੱਗੀ ਆ ਤੇ ਉਹਨੇ ਵਿੱਚ ਛਾਲ ਮਾਰਤੀ ਆ, ਥੋੜ੍ਹਾ ਵਰਖਲਾਫ ਬੋਲਿਆ, ਅੱਜ ਬਕਵਾਸ ਕਰਨ ਡਿਆ ਪਿਆ ਤੇ ਵਲਟੋਹੇ ਦਾ ਮੁੰਡਾ ਮਾਰਤਾ, ਉੱਥੋਂ ਦਾ ਮਾਰਤਾ, ਇੱਥੋਂ ਦਾ ਮਾਰਤਾ। ਉਹ ਤੇਰੇ ਸਾਹਮਣੇ ਕਿੰਨੇ ਮਾਰੇ ਆ? ਇਹ ਬਾਦਲ ਦੇ ਰਾਜ ਦੇ ਵਿੱਚ ਜਾਣੀ ਕਿ ਸਿੱਧਵਾਂ ਵਾਲਾ ਮਾਰਿਆ, ਸਮਾਣੇ ਮਾਰਿਆ, ਤੁਹਾਡੇ ਵੀਹ ਬੰਦੇ ਮਾਰੇ ਆ ਸਿਰਸਾ ਵਾਲੇ ਦੇ ਚੱਕਰ ਦੇ ਵਿੱਚ, ਤੇ ਤੂੰ ਇੱਕ ਦਾ ਵੀ ਨਾਂ ਲਿਆ ਵਾ ਜਾਂ ਇੱਕ ਦੀ ਵੀ ਸਾਰ ਪੁੱਛੀ ਆ? ਤੈਨੂੰ ਥੋੜ੍ਹੀ ਬਹੁਤੀ ਸ਼ਰਮ ਆਉਣੀ ਚਾਹੀਦੀ ਆ। ਤੂੰ ਇੰਨਾ ਚਿੱਟੀ ਦਾੜ੍ਹੀ ਰੱਖ ਕੇ ਕੁਫਰ ਤੋਲੀ ਜਾਣਾ, ਬਕਵਾਸ ਮਾਰੀ ਜਾਣਾ, ਸ਼ਰਮ ਨਾਲ ਤੈਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਤੂੰ ਇੰਨਾ ਕੁ ਖਾ ਲਿਆ ਏਜੰਸੀਆਂ ਦੇ ਉੱਤੇ, ਤੇ ਤੇਰੇ ਪਿੰਡ ਦੇ ਕਹਿਣ ਦਾ ਡੱਕ ਲੁੱਟਾਂ ਖੋਹਾਂ ਵੀ ਕਰਦਾ ਰਿਹਾ। ਤੈਨੂੰ ਸ਼ਰਮ ਨਹੀਂ ਆਉਂਦੀ ਮਾਸਾ ਬਕਵਾਸ ਕਰਨ ਲੱਗੇ ਨੂੰ? ਅਜੇ ਵੀ ਤੂੰ ਨਹੀਂ ਹਾਲਦਾ। ਉਹਨੇ ਕਹਿੰਦੇ ਕਹਿੰਦੇ ਨੇ ਵੀ ਬੇਸ਼ਰਮਾਂ ਵਾਲੀ ਦਾਲ ਡੋਲ ਗਈ ਕਹਿੰਦੇ, ਅਸੀਂ ਡੋਲ ਕੇ ਖਾਂਦੇ ਹੁੰਦੇ, ਉਹ ਗੱਲ ਤੇਰੀ। ਅੱਜ ਤੁਹਾਡਾ ਬੇੜਾ ਗਰਕ ਹੋਣ ਡਿਆ ਵਾ ਤੇ ਅੱਜ ਹਾਰ ਕੇ ਵੀ ਤੂੰ ਥੋੜ੍ਹੀ ਬਹੁਤੀ ਸ਼ਰਮ ਨਹੀਂ ਕਰਦਾ, ਤਾਂ ਹੀ ਬਕਵਾਸ ਮਾਰੀ ਜਾਣ ਡਿਆ ਵਾ। ਪਰ ਉਹ ਚਲੋ ਹੁਣ ਇਹਨੂੰ ਇਹ ਜਿਹੜਾ ਬੰਦਾ ਸਠਿਆ ਜਾਂਦਾ ਵਾ, ਇਹਨਾਂ ਦਾ ਹੁਣ ਜਾਣੀ ਕਿ ਬੇੜੀ ਡੁੱਬਣ ਵਾਲੀ ਆ। ਹੁਣ ਇਹਨਾਂ ਨੂੰ ਆਪਣੇ ਪਾਪ ਕੰਮ ਦੇ ਦੇਖਦੇ ਆ ਵੀ ਇਹਨਾਂ ਦਾ ਹੁਣ ਅੰਤ ਹੋ ਗਿਆ, ਅੰਤ ਆਉਣ ਵਾਲਾ ਵਾ। ਤੇ ਜਿਹੜਾ ਰਹਿੰਦਾ ਘੋਟਾ ਇਹਨਾਂ ਦਾ, ਰਹਿੰਦਾ ਖੁੰਦੀ ਜਿਹੜੀ ਇਹਨਾਂ ਦੀ ਜਿਹੜੀ ਬੇੜਾ ਗਰਕ ਹੋ ਜਾਣਾ ਹੁਣ। ਹੁਣ ਬਾਕੀ ਪੰਥ ਦਰਦੀਆਂ ਨੇ ਦੱਸ ਦੇਣਾ ਉੱਨੀ ਤਰੀਕ ਨੂੰ ਬਾਬਾ ਬਕਾਲੇ ਦੀ ਧਰਤੀ ਤੇ ਵੀ ਬਾਦਲਾਂ ਦਾ ਸੋਪੜਾ ਸਾਫ਼ ਹੋ ਗਿਆ ਵਾ। ਤੇ ਹੁਣ ਤੁਸੀਂ ਹੁਣ ਘਰ ਬਹਿ ਕੇ ਆਪਣਾ ਰੱਬ ਰੱਬ ਕਰੋ, ਜਿੰਨਾ ਬਕਵਾਸ ਕਰੋਗੇ ਓਨਾ ਤੁਹਾਡਾ ਬੇੜਾ ਗਰਕ ਹੋਊਗਾ। ਇੰਨੇ ਕੁ ਸ਼ਬਦਾਂ ਨਾਲ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।